ਕਿਵੇਂ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਜਿਵੇਂ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਅਪਡੇਟ ਦੇ ਦਿੱਤੀ ਸੀਗੀ, ਠੀਕ ਹੈ, ਜੇਕਰ ਤੁਸੀਂ ਮੇਰੀ ਵੀਡੀਓ ਦੇਖੀ ਹੋਵੇ, ਸਪੈਸ਼ਲ ਜਾ ਕੇ ਦੇਖ ਸਕਦੇ ਹੋ ਆਨਸਰ ਕੀ ਬਾਰੇ। ਤਾਂ ਉਸ ਦਿਨ ਮੈਂ ਤੁਹਾਨੂੰ ਕਿਹਾ ਸੀ ਕਿ ਤੁਹਾਡੀ ਅਗਸਤ ਜਿਹੜੀ ਕੀ ਹੈਗੀ, ਇਹ ਤੁਹਾਡੀ 20 ਅਗਸਤ ਤੋਂ ਬਾਅਦ, ਠੀਕ ਹੈ ਜੀ, 20 ਅਗਸਤ ਤੋਂ ਬਾਅਦ 21 ਅਗਸਤ ਨੂੰ ਜਿਹੜੀ ਤੁਹਾਡੀ ਆਨਸਰ ਕੀ ਹੈਗੀ ਉਹ ਅਪਲੋਡ ਹੋ ਜਾਣੀ ਹੈ। ਮੈਂ ਤੁਹਾਨੂੰ ਕਿਹਾ ਸੀ ਸਾਰੇ ਬੱਚਿਆਂ ਨੂੰ, ਚਾਹੇ ਤੁਸੀਂ ਜਾ ਕੇ ਉਹ ਵੀਡੀਓ ਵੀ ਦੇਖ ਸਕਦੇ ਹੋ, ਅੱਜ ਤੋਂ 12 13 ਦਿਨ 15 ਦਿਨ ਪਹਿਲਾਂ ਦੀ ਵੀਡੀਓ, ਉਸ ਟਾਈਮ ਤੁਹਾਡਾ ਪੇਪਰ ਹਜੇ ਚੱਲ ਰਿਹਾ ਸੀਗਾ। ਠੀਕ ਹੈ ਜੀ, ਤਾਂ ਉਸੇ ਬਾਰੇ ਹੀ ਆਪਾਂ ਗੱਲ ਕਰਦੇ ਹਾਂ ਆਨਸਰ ਕੀ ਬਾਰੇ, ਤੇ ਵੀਡੀਓ ਦੇ ਵਿੱਚ ਬਣੇ ਰਹੋ। ਉਸ ਤੋਂ ਪਹਿਲਾਂ ਰਾਜੇ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਕਿ 14 ਅਗਸਤ ਤੋਂ ਲੈ ਕੇ 25 ਅਗਸਤ ਤੱਕ ਆਪਣੇ ਸਾਰੇ ਬੈਚਾਂ 'ਤੇ 75% ਆਫ ਹੈਗਾ। ਠੀਕ ਹੈ ਜੀ, ਜੇਕਰ ਕਿਸੇ ਬੱਚੇ ਨੇ ਇਹ ਤਿਆਰੀ ਕਰਨੀ ਹੈ, ਜੇਲ੍ਹ ਵਾਰਡਨ ਦੀ ਤਿਆਰੀ ਕਰਨੀ ਹੈ, ਠੀਕ ਹੈ ਜੀ, ਉਹਦੇ ਬਾਅਦ ਪੰਜਾਬ ਪੁਲਿਸ 2024 ਵਾਲਾ ਬੈਚ ਲੈ ਸਕਦੇ ਹੋ। BDO, ਪਟਵਾਰੀ, ਗਰੁੱਪ ਡੀ ਵਾਸਤੇ ਤੁਸੀਂ ਆਲ ਪੰਜਾਬ ਐਗਜ਼ਾਮ ਵਾਲਾ ਬੈਚ ਲੈ ਸਕਦੇ ਹੋ ਰਾਜੇ, ਜੇ ਤੁਹਾਡੇ ਸਾਰੇ ਪੇਪਰ ਕਵਰ ਹੋਣਗੇ, ਖਾਸ ਕਰਕੇ ਗਰੁੱਪ ਡੀ ਦੇ ਤਾਂ ਹੋਣੇ ਹੋਣੇ ਆ ਕਵਰ ਉਹਦੇ 'ਚ। ਠੀਕ ਹੈ ਜੀ, 75% ਆਫ ਹੈ, ਉਹਦੇ ਵਾਸਤੇ ਆਪਣੀ ਐਪ ਡਾਊਨਲੋਡ ਕਰ ਲਓ, ਦੀਪ ਭੁੱਲਰ ਐਜੂਕੇਸ਼ਨ ਵਾਲਾ। ਆਈਫੋਨ ਵਾਲੇ ਬੱਚੇ ਆ, ਡਾਊਨਲੋਡ ਕਰ ਲਓ ਕਲਾਸ ਪਲੱਸ ORG code, ਆਪਣਾ ਆਪਣਾ ਮੋਬਾਈਲ ਨੰਬਰ ਹੈਗਾ। ਠੀਕ ਹੈ ਜੀ, ਬਾਕੀ ਰਾਜੇ ਇਹਦੇ ਵਿੱਚ ਤੁਹਾਨੂੰ PDF ਮਿਲਣਗੇ, ਫੁੱਲ ਵੀਡੀਓ ਲੈਕਚਰ ਮਿਲਣਗੇ, ਸਾਰੀਆਂ ਕਲਾਸਾਂ ਤੁਹਾਨੂੰ ਜ਼ੀਰੋ ਲੈਵਲ ਤੋਂ ਪੰਜਾਬੀ ਦੇ ਵਿੱਚ ਹੋਣਗੀਆਂ। ਸਿਲੇਬਸ ਸਿਰਫ ਉਹੀ ਹੋਊਗਾ ਜਿਹੜਾ ਪੇਪਰ ਦੇ ਵਿੱਚ ਆਊਗਾ, ਐਕਸਟਰਾ ਤੁਹਾਨੂੰ ਕੁਝ ਨਹੀਂ ਕਰਵਾਇਆ ਜਾਂਦਾ ਇਹਦੇ ਵਿੱਚ। ਦੇਖੋ ਰਾਜੇ, ਜਿਹੜਾ ਇਹ ਪ੍ਰੋਸੈਸ ਹੈ ਇਹ ਸ਼ੁਰੂ ਹੋ ਚੁੱਕਿਆ ਹੈਗਾ। ਠੀਕ ਹੈ ਜੀ, ਪ੍ਰੋਸੈਸ ਸ਼ੁਰੂ ਹੋ ਚੁੱਕਿਆ ਹੈਗਾ। ਆਹ ਦੇਖੋ, ਤੁਹਾਡਾ ਪੇਪਰ ਲਾਸਟ ਐਂਡ ਡੇਟ ਸੀ 16 ਅਗਸਤ। ਇਹਨਾਂ ਨੇ ਰਾਜੇ ਹੁਣ ਜਿਹੜੀ ਓਬਜੈਕਸ਼ਨ ਲਾਈ ਹੈ ਵਿੰਡੋ ਲਾਈਵ ਡੇਟ, ਠੀਕ ਹੈ ਜੀ, ਆਹ ਤੁਸੀਂ ਐਂਡ ਡੇਟ ਦੇਖ ਸਕਦੇ ਹੋਗੇ, ਸਾਰਾ ਕੁਝ ਸ਼ੋਅ ਹੋਣ ਲੱਗ ਪਿਆ ਭਾਈ ਤਾਂ ਸਾਡੀਆਂ ਵੈਬਸਾਈਟਾਂ 'ਤੇ। ਠੀਕ ਹੈ ਜੀ, ਟਾਈਮ ਤੁਸੀਂ ਦੇਖ ਸਕਦੇ ਹੋ 21 ਅਗਸਤ 7 PM 'ਤੇ। ਅਤੇ ਇਹ ਜਿਹੜਾ ਓਬਜੈਕਸ਼ਨ ਵਿੰਡੋ ਹੈਗੀ, ਠੀਕ ਹੈ ਜੀ, ਜਿਹੜੀ ਓਬਜੈਕਸ਼ਨ ਵਿੰਡੋ ਆ ਇਹ ਸਟਾਰਟ ਹੋ ਜੂਗੀ 7 ਵਜੇ ਅਤੇ ਜਿਹੜੀ ਇਹ ਖਤਮ ਹੋਣੀ ਹੈ ਇਹ ਹੋਣੀ ਹੈ 23 ਅਗਸਤ 2024 ਨੂੰ 7 PM 'ਤੇ। ਠੀਕ ਹੈ ਰਾਜੇ, ਜਿਵੇਂ ਮੈਂ ਤੁਹਾਨੂੰ ਤਾਂ ਕਹੀ ਜਾਂਦਾ ਕਿ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ। ਤੁਹਾਨੂੰ ਜਿਵੇਂ ਮੈਂ ਅਪਡੇਟ ਦਿੰਦਾ ਹੁੰਦਾ ਰਾਜੇ, ਉਵੇਂ ਜਿਵੇਂ ਹੁੰਦਾ ਗਾ। ਠੀਕ ਹੈ, ਸਭ ਤੋਂ ਪਹਿਲਾਂ ਤੁਹਾਨੂੰ ਮੈਂ ਅਪਡੇਟ ਦਿੱਤੀ ਸੀ ਭਾਈ ਇੰਨੀ ਤਰੀਕ ਨੂੰ ਤੁਹਾਡੀ ਓਬਜੈਕਸ਼ਨ ਕੀ ਹੈ ਜਿਹੜੀ ਉਹ ਹੋ ਜੂਗੀ, ਆਨਸਰ ਕੀ ਤੁਹਾਡੀ ਆਊਟ ਹੋ ਜੂਗੀ। ਠੀਕ ਹੈ ਜੀ, ਅਤੇ ਹੁਣ ਇਸ ਤੋਂ ਬਾਅਦ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸ ਦਾਂਗਾ, ਜਿਹੜੀ ਆਹ ਗਰੁੱਪ ਡੀ ਦੀ ਭਰਤੀ ਆਈ ਹੈ, ਇਹਦੇ ਵਿੱਚ ਮੈਂ ਤੁਹਾਨੂੰ ਸਿਰਫ ਉਹੀ ਸਿਲੇਬਸ ਕਰਵਾਊਂਗਾ, ਸਿਰਫ ਉਹੀ ਜਿਹੜਾ ਤੁਹਾਨੂੰ ਪੇਪਰ ਵਿੱਚ ਆਊਗਾ। 90 ਤੋਂ 92% ਸਿਲੇਬਸ ਤੁਹਾਨੂੰ ਕਰਵਾਏ ਹੋਏ ਦੇ ਵਿੱਚੋਂ ਹੀ ਮਿਲੂਗਾ। ਤਾਂ ਕਰਕੇ ਰਾਜੇ, ਅਤੇ ਜੇਲ੍ਹ ਵਾਰਡਾਂ ਵਾਲੇ ਕੈਂਡੀਡੇਟਾਂ ਦਾ ਪਤਾ ਹੀ ਆਪਣਾ ਪੰਜਾਬ ਪੁਲਿਸ ਦੇ ਦੂਜੇ ਬੱਚੇ ਨੂੰ ਪੜ੍ਹਾਉਣ ਦਾ ਤਰੀਕਾ ਕੀ ਹੈਗਾ। ਆਪਾਂ ਸਿਰਫ ਗਰੁੱਪ ਸੀ ਅਤੇ ਡੀ ਦੀ ਤਿਆਰੀ ਕਰਵਾਉਂਦੇ ਆ ਰਾਜੇ। ਠੀਕ ਹੈ ਜੀ, ਕਿਉਂਕਿ ਜਿਨ੍ਹਾਂ ਵਿੱਚ ਆਪਾਂ ਆਪਦਾ 100% ਦਿੰਦੇ ਹਾਂ। ਜੇਕਰ ਤੁਸੀਂ ਇਹਦੀ ਨੌਕਰੀ ਹਾਸਲ ਕਰਨਾ ਚਾਹੁੰਦੇ ਹੋ ਪੰਜਾਬ ਦੇ ਵਿੱਚ, ਅਤੇ ਉਹ ਵੀ ਬਹੁਤ ਵਧੀਆ ਤਰੀਕੇ ਨਾਲ, ਠੀਕ ਹੈ ਜੀ, ਘੱਟ ਟਾਈਮ ਖਰਾਬ ਕਰਕੇ ਤੁਹਾਨੂੰ ਟੋਪਿਕ ਪੂਰਾ ਸਮਝਾਇਆ ਜਾਂਦਾ ਹੈਗਾ। ਠੀਕ ਹੈ ਜੀ, ਸਿਰਫ ਤੁਹਾਡੇ ਕਨਸੈਪਟ 'ਤੇ ਹੀ ਧਿਆਨ ਦਿਵਾਇਆ ਜਾਂਦਾ ਹੈਗਾ, ਤਾਂ ਤੁਸੀਂ ਆਪਣੇ ਚੈਨਲ ਨੂੰ ਜੁਆਇਨ ਕਰ ਸਕਦੇ ਹੋ। ਹਰ ਤਰ੍ਹਾਂ ਦੀ ਨਵੀਂ ਅਪਡੇਟ ਵਾਸਤੇ ਚੈਨਲ ਜੁਆਇਨ ਕਰਕੇ ਰੱਖ ਲਓ, ਕੋਰਸ ਦੀ ਤਿਆਰੀ ਵਾਸਤੇ ਆਪਣੀ ਐਪ ਡਾਊਨਲੋਡ ਕਰ ਸਕਦੇ ਹੋ। ਠੀਕ ਹੈ ਜੀ, ਆਫਰ ਤੁਹਾਨੂੰ ਪਤਾ ਆਪਣਾ 25 ਅਗਸਤ ਤੱਕ ਹੈਗਾ। ਅਤੇ ਆਹ ਭਾਈ ਸਿਲਸਿਲਾ ਜਿਹੜਾ ਸ਼ੁਰੂ ਹੋ ਚੁੱਕਿਆ ਹੈਗਾ, ਜਿਵੇਂ ਤੁਹਾਨੂੰ ਮੈਂ ਕਿਹਾ ਸੀਗਾ। ਠੀਕ ਹੈ, ਬਹੁਤ ਬੱਚੇ ਸੁਬਾਹ ਦੇ ਫੋਨ ਕਰੀ ਜਾਂਦੇ, ਮੈਂ ਬੱਚਿਆਂ ਨੂੰ ਕਹੀ ਜਾਂਦਾ ਵੇਟ ਕਰ ਲਓ, ਆਪਣੀ ਇਨਫੋਰਮੇਸ਼ਨ ਕਦੇ ਝੂਠੀ ਜਾਂਦੀ ਨਹੀਂ, ਮੈਂ ਸਾਰਾ ਕੁਝ ਪਤਾ ਕਰਕੇ ਫੇਰ ਹੀ ਦੱਸ ਦਾਂਗਾ। ਠੀਕ ਹੈ, ਅਤੇ ਗਰੁੱਪ ਡੀ ਦਾ ਵੀ ਤੁਹਾਨੂੰ ਮੈਂ ਇੱਕ ਦੋ ਦਿਨਾਂ ਤੱਕ, ਕੱਲ੍ਹ ਨੂੰ ਸਿਲੇਬਸ, ਆਫੀਸ਼ੀਅਲ ਸਿਲੇਬਸ ਦਾ ਹਜੇ ਆਊਗਾ ਤਾਂ ਲੇਟ, ਪਰ ਮੈਂ ਤੁਹਾਨੂੰ ਆਪਦੇ ਕੋਲੋਂ ਸਿਲੇਬਸ ਬਣਾ ਕੇ ਦੱਸੂੰਗਾ, ਬਸ ਉਹਦੀ ਤਿਆਰੀ ਕਰ ਲਿਓ। ਠੀਕ ਹੈ, ਅਤੇ ਚਲੋ ਧੰਨਵਾਦ।